Al-Fahir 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 ਨਗਰ ਕੀਰਤਨ ਕੱਢਿਆ ਗਿਆ ਕੀ ਕਹਿੰਨਾ ਕਹਿੰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੂਰ ਗੀਰ ਬਜਨ ਕੇ ਬਲੇ ਕੌਲਾ ਬੁਪਰੀ ਸੰਤੀ ਛਲੀ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਦੇ ਅਨਮ ਪਿਆਰੇ ਸਿੱਖ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਸਭ ਨੂੰ ਸੰਤ ਨੂੰ ਬਹੁਤ ਬਹੁਤ ਮੁਬਾਰਕ ਜਿੱਥੇ ਵਿਸ਼ਵ ਭਰ ਦੇ ਵਿੱਚ ਬਾਬਾ ਜੀ ਦਾ ਜਨਮ ਦਿਹਾੜਾ ਬੜੇ ਉਤਸ਼ਾਹ ਸ਼ਰਧਾ ਭਾਵਨਾ ਸਹਿਰ ਮਨਾਇਆ ਜਾ ਰਿਹਾ ਹੈ। ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਸ਼੍ਰੀ ਦਰਬਾਰ ਸਾਹਿਬ ਵੱਲੋਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਕੋ ਨਜ਼ਰ ਕੀਰਤਨ ਆਰੰਭ ਹੋ ਕੇ ਆਪ ਸੰਗਤਾਂ ਦਾ ਦਰਸ਼ਨ ਦੇਦਾਰ ਕਰ ਰਹੇ ਹੋ। ਤੁਹਾਨੂੰ ਸਭ ਸਾਡੇ ਨੂੰ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਤਸ਼ਾਹ ਮਹਾਰਾਜ ਜੀ ਛਤਰ ਛਾਇਆ ੇਟ ਪੰਜ ਪਿਆਰੇ ਸਹਿਬਾਨਾਂ ਦੀ ਅਗਵਾਈ ੇਟ ਨਗਾਰਿਆਂ ਤੌਸੀਆਂ ਦੀਆਂ ਝੋਟਾਂ ਤੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਜੋ ਕਿ ਵਕ ਵਕ ਨਗਰਾਂ ਦੇ ਵਿੱਚੋਂ ਹੁੰਦਾ ਹੋਇਆ ਮਹੱਲੇ ਵਿੱਚੋਂ ਹੁੰਦਾ ਹੋਇਆ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਸਥਾਨ ਗੁਰਦੁਆਰਾ ਸ਼ਹੀਦ ਗੁਰਸੇਵਕੇ ਸੰਪੂਰਨ ਹੋਵੇਗਾ ਸੋ ਸਤਿਗੁਰੂ ਸਾਹਿਬ ਕਿਰਪਾ ਕਰਨ ਆਪ ਪਰਿਵਾਰਾਂ ਸਮੇਤ ਹਾਜ਼ਰੀਆਂ ਭਰ ਕੇ ਦਰਸ਼ਨ ਦਿਦਾਰ ਕਰਕੇ ਆਪਣੇ ਜੀਵਨ ਦੀਆਂ ਖੁਸ਼ੀਆਂ ਨੂੰ ਸੁਖਲਾ ਕਰੋ ਤੇ ਸੋਚੇ ਸਮਾਗਮਾਂ ਵਿੱਚ ਹਾਜ਼ਰੀਆਂ ਭਰ ਕੇ ਮਿਲ ਪੜਦੇ ਨੂੰ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਵਾਹਿਗੁਰੂ ਜੀ ਕੀ ਫਤਿਹ ਸਬਰ ਯਾਰ ਬਾਤ ਤੇ ਭਾਈ ਬੜਾ ਪ੍ਰਤੀਸ਼ਾਡ ਹੋ ਗਿਆ ਮੈਂ ਪਾਣੀ ਪਾਣੀ ਕਹਿਣਾ ਚਾਹੁੰਗੇ ਜੀ ਬਾਬਾ ਦਾ ਫਸਾ ਪਾਚ ਤੰਤਾਨੇ ਮਾਈਂ ਤਮਸ਼ੀਦ ਬਾਬਾ ਮਸੀਹ ਜਿਹੜਾ ਲੈ ਸਾਥ ਕਰਦੇ ਉਸ ਤੋਂ ਮਾਣਯਾਤਨ ਮੁਸਰਾਹਦਾ ਹੋ ਰਿਹਾ ਹੈ ਮੈਂ ਬੜੀ ਹੈ ਆਪਣਾ ਸੀਨੀਅਰ ਸਤਨਕ ਬ੍ਰਾਂਡ ਦਾ ਸੁਮਾਰਕ ਜਨਮ ਮਾਨਵਤਾ ਸੀ ਸਪੇਕਟ ਦਾ ਰਹਿੰਦੇ ਨੇ ਐਸੇ ਮਹਾਨ ਮਾਨ ਮਹਾਨ ਲਖਾਰੀ ਵਤਨ ਦੇ ਬਲੀ ਮੌਰਪਕਾਰੀ ਸੂਰਮੇ શ્રીਮਾਨ ਅਮਰਜੀਤ ਪਾਪਾਦੀਪ ਸਿੰਘ ਸਾਹਿਬ ਜੀ ਦਾ ਜਨਮ ਦਿਹਾੜਾ ਬਹੁਤ ਸ਼ਰਧਾ ਅਤੇ ਸਤਕਾਰ ਸਹਿਤ ਸਮੁੱਚੇ ਸੰਸਾਰ ਵਿੱਚ ਮਨਾਇਆ ਜਾ ਰਿਹਾ ਹੈ ਹਰ ਸਾਲ ਨੂੰ ਕਰਿਆ ਆਪਣੇ ਅਸਥਾਨਦਰ ਸਾਹਿਬ ਜੀ ਦੇ ਗਾਲ ਤੱਕ ਸਾਹਿਬ ਜੀ ਦਾ ਕਰਨਕ ਪ੍ਰੋਗਰਾਮ ਸਰ ਦੀ ਮਹਾਰਾਜ ਜੀ ਦੀ ਸ਼ਾਤਰਛਾਇਆ ਹੇ ਮਨਪਿਆਰੇ ਸਹਿਬਾਨ ਦੀ ਗੁਵਾਈ ਵਿੱਚ ਨਗਰ ਕੀਰਤਨ ਦੀ ਰੰਪਤਾ ਹੋਈ ਹੈ ਜੋ ਸ਼ਹਿਰ ਦੇ ਵਕਤ ਵਕਤ ਬਾਜ਼ਾਰਾਂ ਪੜਾਵਾਂ ਤੋਂ ਗੂੜਾ ਹੋਇਆ ਆਵਾਜ਼ ਆ ਰਹੀ ਹੈ ਪੂਆ ਜੀ ਮਨ ਸਾਹਿਬ ਪਾਪਾ ਜੀ ਜਾ ਕੇ ਸੰਪਨ ਹੋਵੇਗਾ ਸਮੁੱਚੀਆਂ ਸੰਗਤਾਂ ਨੂੰ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਔਰ ਇਹਨਾਂ ਸਾਰੇ ਹੋਣ ਵਾਲੇ ਸੁਲਕਮਾਂ ਵਿੱਚ ਸੰਗਤਾਂ ਵੱਧ ਚੜ੍ਹ ਕੇ ਸ਼ਮੂਲੀਅਤ ਕਰਨ ਔਰ ਗੁਰੂ ਘਰ ਦੇ ਖੁਸ਼ੀਆਂ ਪ੍ਰਾਪਤ ਕਰਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਲਗੀ